कहाँ के रहने वाले हो? यूपी, बिहार, यहीं के हो? घर कहाँ पे है? कहाँ?
ਬਜ਼ੁਰਗ ਮਾਤਾ ਵਿਚਾਰੀ ਲੁਧਿਆਣੇ ਸਿਵਲ ਹਸਪਤਾਲ ਦੇ ਮੂਹਰੇ ਸੜਕਾਂ ਦੇ ਉੱਤੇ ਕਈ ਦਿਨਾਂ ਤੋਂ ਇਦਾਂ ਰੁੜਦੀ ਫਿਰਦੀ ਸੀ ਫੁੱਟਪਾਥਾਂ ਤੇ, ਕਿਤੇ ਉੱਥੇ ਕਿਤੇ ਇੱਥੇ। ਨੋਨਾ ਵੀਰ ਦੱਸਦਾ ਵੀ ਇਹ ਇਸ਼ਾਰੇ ਮਾਰ ਕੇ ਦੱਸਦੀ ਹੈ ਵੀ ਮੇਰੀਆਂ ਬਾਲੀਆਂ ਵੀ ਸੀਗੀਆਂ, ਬਾਲੀਆਂ ਵੀ ਲਾਹ ਲਈਆਂ ਮੇਰੀਆਂ ਕਿਸੇ ਨੇ, ਝਾਂਜਰਾਂ ਵੀ ਲਾਹ ਲਈਆਂ।
ਇਹ ਜਿੱਦਾਂ ਡਰੀ ਹੋਈ ਆ, ਬੋਲਦੀ ਆ ਵੀ ਮੇਰੇ ਕੰਨਾਂ 'ਚ ਵੀ ਸੀਗੇ, ਮੇਰੇ ਪੈਰਾਂ 'ਚ ਵੀ ਸੀਗੇ, ਵੀ ਉਤਾਰ ਲਈਆਂ ਇੱਥੇ ਲੋਕਾਂ ਨੇ। ਫਿਰ ਅਸੀਂ ਇਹਨੂੰ ਅ, ਪੁੱਛਿਆ ਵੀ ਬੋਲ ਨਹੀਂ ਪਾਉਂਦੀ ਵੀਰ ਜੀ ਇਹ, ਜਿਵੇਂ ਦੰਦਾਂ 'ਚ ਕੋਈ ਇਹਦਾ ਨੁਕਸ ਹੁੰਦਾ ਨਾ।
ਹੂੰ
ਇਹ ਬਿਲਕੁਲ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ, ਜੋ ਕਿ ਵਿਚਾਰੇ ਮਾਤਾ, ਇਹ ਲੁਧਿਆਣੇ ਦਾ ਸਿਵਲ ਹਸਪੀਟਲ ਹੈ ਸਰਕਾਰੀ, ਤੇ ਉਹਨਾਂ ਦੇ ਬਿਲਕੁਲ ਸਾਹਮਣੇ ਇਹ ਵਿਚਾਰੇ ਮਾਤਾ ਜੀ ਜੋ ਕਿ ਕਈ ਟਾਈਮ ਤੋਂ ਕਿ ਪੰਜ ਸੱਤ ਦਿਨਾਂ ਤੋਂ ਜੋ ਕਿ ਵਿਚਾਰੇ ਇੱਥੇ ਕਾ ਫਿਰ ਰਹੇ ਨੇ। ਬਾਬਾ ਖਾਓ, ਆਪ ਆਪ ਖਾਓ, ਖਾਓ ਖਾਓ, ਮੈਂ ਕੱਢ ਕੇ ਖਾਓ, ਆਰਾਮ ਸੇ ਖਾਓ, ਕੋਈ ਬਾਤ ਨਹੀਂ। ਤੇ ਆਪਾਂ ਤਾਂ ਇਹੀ ਕਹਿੰਦੇ ਆ ਜੀ ਹਨਾ, ਇਹਨਾਂ ਦੀ ਹੈਲਪ ਹੋ ਜਾਵੇ ਵੱਧ ਤੋਂ ਵੱਧ, ਵਿਚਾਰੇ ਦੀ ਕੁਝ ਬਣ ਜੇ। ਇੱਧਰ ਮਾਤਾ ਜੀ ਬਾਤ ਸੁਣੋ, ਇਧਰ ਆਇਓ, ਇਧਰ ਆਇਓ, ਇਧਰ ਆਇਓ ਸਰ। ਆ ਦੇਖੋ ਜੀ, ਵਿਚਾਰੇ ਚਲਦੀ ਰੋਡ ਦੇ ਵਿੱਚ ਬੈਠੇ ਹੋਏ ਸੀ, ਆਹ ਸਾਈਡ ਤੇ ਇੱਥੇ ਬੈਠੇ ਹੋਏ ਸੀ ਵਿਚਾਰੇ। ਇਹਨਾਂ ਦੀ ਹੈਲਪ ਕੀਤੀ ਜਾਵੇ।
ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਇੱਕ ਹੋਰ ਮਾਤਾ ਜੀ ਸਾਡੇ ਪਰਿਵਾਰ 'ਚ ਪਹੁੰਚੇ ਆ। ਇਹ ਨੋਨਾ ਵੀਰ ਐਂਬੂਲੈਂਸ ਦੀ ਸੇਵਾ ਕਰਦੇ ਨੇ। ਵੀਰ ਹੋਣੀ ਮਨੁੱਖਤਾ ਦੀ ਸੇਵਾ 'ਚ ਜਦੋਂ ਵੀ ਕਿਤੇ ਕੋਈ ਐਂਬੂਲੈਂਸ ਦੀ ਲੋੜ ਹੁੰਦੀ ਆ, ਸਿਰਫ ਤੇਲ ਖਰਚੇ ਤੇ ਇਹ ਵੀਰ ਹੋਣੀ ਜਿੱਥੇ ਵੀ ਡਿਊਟੀ ਲਾਉਂਦੇ ਆ, ਅਸੀਂ ਉੱਥੇ ਭੇਜਦੇ ਆ ਗੱਡੀ। ਕੁਲਦੀਪ ਸਿੰਘ ਹੋਣੀ ਇਹ ਅੱਜ ਇੱਕ ਮਾਂ ਨੂੰ ਲੈ ਕੇ ਆਏ ਨੇ, ਬਜ਼ੁਰਗ ਮਾਤਾ ਵਿਚਾਰੀ ਜਿਹੜੀ ਪਰਲੇ ਪਾਸੇ ਦੀ ਹੋਇਆ। ਲੁਧਿਆਣੇ ਬੱਸ ਅੱਡੇ ਤੇ ਸਿਵਲ ਹਸਪਤਾਲ ਦੇ ਮੂਹਰੇ ਸੜਕਾਂ ਦੇ ਉੱਤੇ ਕਈ ਦਿਨਾਂ ਤੋਂ ਇਦਾਂ ਰੁੜਦੀ ਫਿਰਦੀ ਸੀ ਫੁੱਟਪਾਥਾਂ ਤੇ, ਕਿਤੇ ਉੱਥੇ ਕਿਤੇ ਇੱਥੇ। ਮਾਤਾ ਜੀ ਆ ਜਾਓ, ਥੱਲੇ ਆ ਜਾਓ। ਤੇ ਲੀੜੇ ਕੱਪੜੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਗੰਦੇ ਆ। ਬਾਕੀ ਤੁਸੀਂ ਦੁਨੀਆ ਵੀ ਆਪਾਂ ਜਾਣਦੇ ਆ ਵੀ ਕਿੱਦਾਂ ਦੀ ਅੱਜ ਕੱਲ੍ਹ, ਚੰਗੇ ਭਲੇ ਨੂੰ ਲੋਕ ਛੱਡਦੇ ਨਹੀਂ, ਨੋਚ ਨੋਚ ਕੇ ਖਾਣ ਲੱਗ ਜਾਂਦੇ ਆ। ਤੇ ਇਸ ਮਾਂ ਦੀਆਂ ਨੋਨਾ ਵੀਰ ਦੱਸਦਾ ਵੀ ਇਹ ਇਸ਼ਾਰੇ ਮਾਰ ਕੇ ਦੱਸਦੀ ਆ ਵੀ ਮੇਰੀਆਂ ਬਾਲੀਆਂ ਵੀ ਸੀਗੀਆਂ, ਬਾਲੀਆਂ ਵੀ ਲਾਹ ਲਈਆਂ ਮੇਰੀਆਂ ਕਿਸੇ ਨੇ, ਝਾਂਜਰਾਂ ਵੀ ਲਾਹ ਲਈਆਂ। ਤੇ ਇਸ ਚਿਹਰੇ ਨੂੰ ਪਲੀਜ਼ ਤੁਸੀਂ ਜ਼ਰੂਰ ਪਛਾਣਿਓ। ਜੇ ਤੁਸੀਂ ਇਸ ਮਾਂ ਨੂੰ ਪਛਾਣਦੇ ਹੋ ਤਾਂ ਸਾਡੇ ਨੰਬਰ ਬਿਆਸੀ ਅੱਠ ਸੌ ਅਠਤਾਲੀ ਜ਼ੀਰੋ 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 ਇਕਹੱਤਰ, ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ, ਇਹਨਾਂ ਦੋਨਾਂ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਓ ਤਾਂ ਜੋ ਇਸ ਪਰਦੇਸਣ ਮਾਂ ਦਾ, ਇਸ ਬਜ਼ੁਰਗ ਮਾਂ ਦਾ ਕੁਝ ਪਤਾ ਲੱਗ ਸਕੇ। ਬਸ ਅੱਜ ਦੇ ਸਮੇਂ 'ਚ ਦੁੱਖ ਇਸ ਗੱਲ ਦਾ ਵੀ ਕੋਈ ਕਿਸੇ ਦਾ ਬੇਲੀ ਨਹੀਂ, ਨਾ ਕੋਈ ਸਿਸਟਮ ਬਣਾ ਸਕੀਆਂ ਸਾਡੀਆਂ ਸਰਕਾਰਾਂ। ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਵੀ ਕਿਤੇ ਇਦਾਂ ਦੇ ਬੰਦਿਆਂ ਨੂੰ, ਇਦਾਂ ਦੇ ਰੱਬ ਰੂਪੀ ਲੋਕਾਂ ਨੂੰ ਕਿਤੇ ਚੰਗੀ ਥਾਂ ਤੇ ਛੱਡਿਆ ਜਾ ਸਕੇ। ਪਰ waheguru ਨੇ ਸਾਡੀ ਡਿਊਟੀ ਲਾਈ ਹੈ, ਸੱਚੇ ਪਾਤਸ਼ਾਹ ਨੇ ਜਿੰਨੀ ਕੁ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਕਰਾਈ ਜਾਂਦੇ ਆ, ਕਰੀ ਜਾਂਦੇ ਆ। ਪਰ ਇਸ ਮਾਂ ਵਾਸਤੇ ਜ਼ਰੂਰ ਸਾਰੇ ਜਾਣੇ ਕੋਸ਼ਿਸ਼ ਕਰਿਓ, ਉਪਰਾਲਾ ਕਰਿਓ ਵੀ ਇਹਦਾ ਕੁਛ ਆਪਾਂ ਨੂੰ ਪਤਾ ਲੱਗ। ਬਾਕੀ ਉਹਨੇ ਵੀਰ ਕੀ ਪਤਾ ਕਿਵੇਂ ਲੱਗਿਆ ਤੁਹਾਨੂੰ, ਕਿੱਥੇ ਮਿਲੀ ਮਾਤਾ ਇਹ ਸਹੀ?
ਵੀਰ ਜੀ, ਆਪਣਾ ਜਿਹੜਾ ਸਿਵਲ ਹਸਪਤਾਲ ਦੇ ਮੂਹਰੇ ਐਂਬੂਲੈਂਸ ਦਾ ਆਫਿਸ ਆ ਤੇ ਉੱਥੇ ਹੀ ਅਸੀਂ ਇਹਨੂੰ ਤਿੰਨ ਚਾਰ ਦਿਨ ਤੋਂ ਫੋਲੋ ਕਰ ਰਹੇ ਹਾਂ।
ਹੂੰ
ਜਿਵੇਂ ਆਲੇ ਦੁਆਲੇ ਦੀ ਮਾਰਕੀਟ ਸਾਰੀ ਦੇਖ ਰਹੀ ਆ ਵੀ ਇਹ ਸੜਕ ਦੇ ਵਿਚਾਲੇ ਹੀ ਬਹਿ ਜਾਂਦੀ ਆ ਜੀ।
ਹੂੰ
ਅਸੀਂ ਸੋ ਅਸੀਂ ਦੇਖਦੇ ਹਾਂ, ਉਹਨੂੰ ਖਵਾਇਆ ਵੀ, ਰੋਟੀ ਪਾਣੀ ਵੀ ਖਵਾਇਆ, ਰਾਤ ਨੂੰ ਕੰਬਲ ਵੀ ਦਿੱਤਾ ਇਹਨੂੰ। ਇਹ ਜਿੱਦਾਂ ਡਰੀ ਹੋਈ ਆ, ਬੋਲਦੀ ਆ ਵੀ ਮੇਰੇ ਕੰਨਾਂ 'ਚ ਵੀ ਸੀਗੇ, ਮੇਰੇ ਪੈਰਾਂ 'ਚ ਵੀ ਸੀਗੇ, ਵੀ ਉਤਾਰ ਲਈਆਂ ਇੱਥੇ ਲੋਕਾਂ ਨੇ। ਤੇ ਫਿਰ ਅਸੀਂ ਇਹਨੂੰ ਪੁੱਛਿਆ ਵੀ ਬੋਲ ਨਹੀਂ ਪਾਉਂਦੀ ਵੀਰ ਜੀ ਇਹ, ਜਿਵੇਂ ਦੰਦਾਂ 'ਚ ਕੋਈ ਇਹਦਾ ਨੁਕਸ ਹੁੰਦਾ ਨਾ।
ਹੂੰ ਮਾਤਾ ਜੀ, ਕੀ ਨਾਮ ਆ ਤੁਹਾਡਾ? ਨਾਮ ਕੀ ਹੈ ਤੁਹਾਡਾ? ਕੀ ਨਾਮ ਆ ਤੁਹਾਡਾ? ਬਸ ਇੰਨਾ ਹੀ ਇਸ਼ਾਰੇ 'ਚ ਹੀ ਮਾੜਾ ਮੋਟਾ ਬੋਲਦੀ ਆ, ਹੋਰ ਕੁਝ ਵੀ ਨਹੀਂ ਬੋਲਦੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।